ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀ, ਆਪਾਂ ਤੁਹਾਡੇ ਲਈ ਇੱਕ ਹੋਰ ਨਈ ਵੀਡੀਓ ਲੈ ਕੇ ਆ ਗਏ ਹਾਂ। ਜਸਪ੍ਰੀਤ ਸਿੰਘ ਵੀਰ ਦੀ ਵੀਡੀਓ ਲੈ ਕੇ ਆ ਗਏ ਹਾਂ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਉਹ ਸਾਰਾ ਦਿਨ ਇਹਦੇ ਵੇਲੇ ਆਲੂ ਆਲੂ ਹੀ ਕਹਿੰਦਾ ਰਹਿੰਦਾ, ਬਟ ਉਹਦੀ ਵੀਡੀਓ ਲੈ ਕੇ ਆ ਗਿਆ। ਵੀਡੀਓ ਦੇਖਣ ਤੋਂ ਪਹਿਲਾਂ ਤੁਹਾਡੇ ਅੱਗੇ ਛੋਟੀ ਜਿਹੀ ਰਿਕੁਐਸਟ ਹੈ ਜੀ, ਆਪਣੇ YouTube channel ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਆਉਣ ਵਾਲੀ ਹਰ ਵੀਡੀਓ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਵੇ। ਅਗਰ ਤੁਸੀਂ ਜਸਪ੍ਰੀਤ ਸਿੰਘ ਵੀਰ ਦੇ ਫੈਨ ਹੋ ਤਾਂ ਵੀਡੀਓ ਨੂੰ ਵੱਧ ਤੋਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਿਓ। ਬਾਕੀ ਆਪਾਂ ਆਲੂ ਦੀ ਵੀਡੀਓ ਪਹਿਲਾਂ ਸਟਾਰਟ ਕਰਦੇ ਹਾਂ, ਫਿਰ ਆਪਾਂ ਜਸਵੀਰ ਦੀ ਸਟਾਰਟ ਕਰਦੇ ਹਾਂ। ਕਰੋ ਚੈੱਕ ਪਹਿਲਾਂ ਵੀਡੀਓ, ਐਂਡ ਤੇ ਫਿਰ ਮਿਲਦੇ ਹਾਂ।
ਹੋਰ ਨਾ ਹੱਸਦਾ ਵੇਖ ਲਿਆ ਮੈਂ, ਥਾਵੇਂ ਦੇਣਾ ਝੰਬ ਮਿੱਤਰਾ। ਕੱਲ੍ਹ ਸਹੇਲੀ ਤੇਰੀ ਕਹਿੰਦੀ ਸੀ ਤੂੰ ਗਾਣੇ ਲਿਖਦਾ ਬੰਬ ਮਿੱਤਰਾ। ਹਾਏ ਵੇ ਕਿੱਥੋਂ ਲੱਭਦਾ।
ਹਾਂਜੀ ਪੰਜਾਬੀਓ, ਕਰ ਲਈ ਚੈੱਕ ਵੀਡੀਓ। ਹੁਣ ਆਪਾਂ ਤੁਹਾਨੂੰ ਜਸਪ੍ਰੀਤ ਸਿੰਘ ਦੀ ਵੀਡੀਓ ਦਿਖਾਉਂਦੇ ਹਾਂ। ਜੇਕਰ ਜਸਪ੍ਰੀਤ ਵੀਰ ਦੇ ਤੁਸੀਂ ਫੈਨ ਹੋ ਨਾ, ਵੀਡੀਓ ਨੂੰ ਵੱਧ ਤੋਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਬਾਕੀ ਕਮੈਂਟਾਂ 'ਚ ਆਪਦੇ ਵਿਚਾਰ ਤੁਸੀਂ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਕਰੋ ਚੈੱਕ ਵੀਡੀਓ, ਫਿਰ ਆਪਾਂ ਐਂਡ ਤੇ ਮਿਲਦੇ ਹਾਂ।
ਹੋਰ ਨਾ ਹੱਸਦਾ ਵੇਖ ਲਿਆ ਮੈਂ, ਥਾਣੇ ਦੇਣਾ ਝੰਬ ਮਿੱਤਰਾ। ਕੱਲ੍ਹ ਸਹੇਲੀ ਤੇਰੀ ਕਹਿੰਦੀ ਸੀ ਤੂੰ ਗਾਣੇ ਲਿਖਦਾ ਬੰਬ ਮਿੱਤਰਾ। ਓਏ ਆਲੂ ਜਿਹੀ ਨਹੀਂ ਮਾਣਿਆ ਗੱਲ। ਅਸੀਂ ਆਲੂ ਨੂੰ ਹਟਾਉਂਦੇ ਸੀ, ਨਾਲ ਫਲੀਆਂ ਵੀ ਰਲ ਗਈਆਂ। ਉਹ ਖੜੀਆਂ ਨੇ ਪਿੱਛੇ ਦੋ ਹੋਰ। ਇੱਕ ਨੂੰ ਹਟਾਉਂਦੇ ਸੀ, ਮਗਰ ਹੋਰ ਸੈਨਾ ਤਿਆਰ ਕਰ ਲਈ ਇਹਨਾਂ ਤਾਂ। ਗਾਣੇ ਲਿਖਦਾ ਬੰਬ ਮਿੱਤਰਾ, ABC ਲਿਖਣੀ ਆਉਂਦੀ ਹੈ ਤੁਹਾਨੂੰ ਤਿੰਨਾਂ ਨੂੰ? ਅਸੀਂ ਆਲੂ ਆਲੂ ਕਰੀਏ ਨੇ ਵੀ ਆਲੂ ਹਟ ਜੂ ਵੀਡੀਓ ਪਾਉਣ, ਪਿੱਛੇ ਫਲੀਆਂ ਵੀ ਰਲ ਗਈਆਂ, ਦੋ ਹੋਰ ਨਾਲ ਰਲਾ ਲੀਆਂ ਵੀ ਸੈਨਾ ਤਿਆਰ ਕਰ ਲਓ। ਹੁਣ ਇਹ ਨਹੀਂ ਹਟਦੀਆਂ। ਨਲੀ ਪੂੰਝਣ ਦਾ ਪਤਾ ਵੀ ਕਿਵੇਂ ਪੂੰਝਣੀ ਆ? ਉਹ ਹੱਦ ਹੋਈ ਪਈ ਆ ਓਏ ਇਹਨਾਂ ਦੀ। ਹਾਏ ਓ ਰੱਬਾ ਮੇਰਿਆ ਓਏ, ਇਹਨਾਂ ਦੇ ਘਰ ਦੇ ਨਹੀਂ ਕੁਛ ਕਹਿੰਦੇ ਯਾਰ। ਲੈ ਮੈਂ ਤਾਂ ਹੈਰਾਨ ਆ। ਇਹ ਨਹੀਂ ਹਟਦੀਆਂ।
ਹਾਂਜੀ ਪੰਜਾਬੀਓ, ਕਿੱਦਾਂ ਦੀ ਲੱਗੀ ਵੀਡੀਓ? ਬਾਕੀ ਵੀਡੀਓ ਫਨ ਲਈ ਬਣਾਈ ਗਈ ਆ, ਬਾਕੀ ਸੀਰੀਅਸ ਨਾ ਲਿਓ। ਤੇ ਹੋਰ ਜਸਵੀਰ ਦੇ ਫੈਨ ਤੋਂ ਵੀਡੀਓ ਨੂੰ ਵੱਧ ਤੋਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਬਾਕੀ ਇੰਸਟਾ ਜਾ ਕੇ ਫੋਲੋ ਕਰ ਲਿਓ, ਇੰਸਟਾ ਤਾਂ ਆਪਾਂ ਬਹੁਤ ਹੀ ਘੈਂਟ ਘੈਂਟ ਅਪਡੇਟ ਅਪਲੋਡ ਕਰਦੇ ਰਹਿੰਦੇ ਹਾਂ, ਠੀਕ ਹੈ ਵੀਰੋ। ਬਾਕੀ ਫੇਸਬੁੱਕ ਪੇਜ ਨੂੰ ਜਾ ਕੇ ਲਾਈਕ ਕਰ ਲਿਓ। ਕੋਈ ਆਪਾਂ ਵੀਰੋ ਮਿਲਦੇ ਆ ਕੋਈ ਨੈਕਸਟ ਵੀਡੀਓ ਦੇ ਵਿੱਚ। ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਮੈਂਟਾਂ 'ਚ ਵਿਚਾਰ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ।